ਲਵਾਵੀ ਭਾਜੀ ਇਹ ਹੋਇਆ ਸਾਡੇ ਇਹ ਭਾਈ ਨਾੜ ਕਰਕੇ ਨਾਰ ਨੂੰ ਅੱਗ ਲਾਈ ਆ ਉਹ ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ ਗੱਡੀਆਂ ਨਿਕਲੀਆਂ ਹੀ ਨਹੀਂ ਅੱਗ ਲੱਗ ਗਈ ਉਸੇ ਵਾਲੀ ਸਨੀਅਰ ਗੱਡੀਆਂ ਨੂੰ ਸਾੜਾ ਗੱਡੀਆਂ ਦੋਹਾਂ ਤੋਂ ਗੱਡੀਆਂ ਨੁਕਸਾਨ ਹੋ ਗਿਆ ਉਹ ਵੇਖੋ ਕੂਟਲਾ ਸੀ ਹੋ ਗਈ ਨੁਕਸਾਨ ਘੱਟੋ ਘੱਟ 70-80 ਲੱਖ ਦਾ ਨੁਕਸਾਨ ਪੈ ਗਈ ਇਹਦਾ ਕਿਹਨੇ ਜਿੰਮੇਵਾਰ ਮੰਨਦੇ ਆ ਭਾਈ ਆ ਜੀ ਜ਼ਿਮੀਦਾਰ ਨੂੰ ਮੰਨਦੇ ਆ ਜ਼ਿਮੀਦਾਰ ਨੂੰ ਪਤਾ ਹੁੰਦਿਆ ਸੰਦਿਆਂ ਵੀ ਗੱਡੀਆਂ ਲੱਗੀਆਂ ਵਾ ਤੇ ਵੀ ਉਹਨੇ ਅੱਗ ਲਾ ਦਿੱਤੀ ਸਾਰੇ ਮੇਰੇ ਪ੍ਰਸ਼ਾਸਨ ਵਾਲੇ ਕਹਾਂ ਜਾਂਦਾ ਕਿ ਨਾਲ ਲਾ ਕੇ ਲਾਓ ਨਾਲ ਲਾਓ ਇਹ ਨਾਲ ਮੁੜਿਆ ਨਹੀਂ ਇਹਨਾਂ ਨੂੰ ਡਕਿਓ ਆ ਆ ਸਾਰੇ ਲੱਗੀ ਅੱਗ ਸਾਰੇ ਪਾਸੇ ਲਾਈ ਇਹਨਾਂ ਨੇ ਕੀ ਮੰਗ ਕਰ ਮੰਗ ਇਹੋ ਹੀ ਵੀ ਸਾਡਾ ਉਹ ਫੈਸਲਾ ਇਹਨਾਂ ਨੂੰ ਨੁਕਸਾਨ ਦੀ ਭਰਾਈ ਹੋਏ ਇਹਨਾਂ ਨੇ ਅੱਗ ਜਾਣ ਕੇ ਲਾਈ ਪਤਾ ਸਵੀਰਦੀ ਨਹੀਂ ਲਾਈ ਇਹਨਾਂ ਨੇ ਇਹਨਾਂ ਨੂੰ ਪਤਾ ਵੀ ਹੁਣ ਪੈ ਜੋ ਗੱਡੀਆਂ ਖਲੋਤੀਆ ਵੀ ਨਾਲ ਲਾਓ ਇਹਨਾਂ ਜਾਣ ਪੁੱਝ ਕੇ ਲਾਈਏ ਪਤਾ ਵਾਜਲ ਵਾਲੀ ਨਾਲ ਹੀ ਗੱਡੀਆਂ ਬੜੀ ਮੁਸ਼ਕਲ ਚਾਰ ਗੱਡੀਆਂ ਨੂੰ ਲੱਗੀਏ ਦੋ ਇਹ ਨਿਕਲ ਗਈਆਂ ਇੱਥੋਂ ਕਾ ਭਾਗ ਗਿਆ ਪਰਮਿੰਦਰ ਸਿੰਘ ਜੀ ਇਹ ਸਰ ਜੀ ਜੋ ਪੈਰੀ ਜੋ ਆ ਕੇ ਲੱਗੀ ਆ ਤਿੰਨ ਚਾਰ ਗੱਡੀਆਂ ਨੂੰ ਆ ਕੇ ਲੱਗੀ ਜੀ ਸਾਰੀਆਂ ਟੁੱਟ ਲਾ ਸਹੁੰਦੀਆਂ ਵੇਖੋ ਸਾਰੀਆਂ ਮਰਖੀਆਂ ਗੱਡੀਆਂ ਇਹਨਾਂ ਨੂੰ ਸਾਰਾ ਨੁਕਸਾਨ ਦੇ ਵੇਖ ਲਓ 14-15 ਲੱਖ ਦੀ ਗੱਡੀ ਆ ਵਿੱਚ ਕਣਕਿਆ ਕੁੜਿਆ ਉਹ ਵੀ ਅੱਗ ਲੱਗੀ ਜੇ ਕਣਕ ਨਹੀਂ ਸਰਕਾਰ ਨੇ ਵੀ ਕਿਹਾ ਜਾਂਦਾ ਸੀ ਨਾੜ ਨੂੰ ਆ ਕੇ ਨਾ ਲਈ ਜਾਵੇ ਹਾਂਜੀ ਹਾਂਜੀ ਸਰਕਾਰ ਨੂੰ ਇਹ ਹੁਦਿਆ ਨਾੜ ਨੂੰ ਆ ਕੇ ਲਈਏ ਨਾ ਲਈ ਜਾਵੇ ਜੀ ਨਾ ਦੇ ਤੇ ਮਾਰੀ ਗੱਲਾਂ ਦੇ ਹੋਇਆ ਬਹੁਤ ਮਾਰਾ ਜੀ ਹਿਮਾਂ ਸਰ ਜੀ ਆਏ ਹੋ ਮੈਂ ਕਰਦਾ ਜੋ ਸਾਡਾ ਨੁਕਸਾਨ ਆਇਆ ਜੀ ਸਾਨੂੰ ਦਵਾਇਆ ਜਾਵੇ